ਦਾ ਜਥਾ ਆਪ ਦੀ ਨਜ਼ਰ ਹੈ, ਇਹੋ ਬੇਨਤੀ ਕਰਦਾ ਹੈ।
ਗਲੋਂ ਗੁਲਾਮੀ ਲਾਹੁਣ ਦੀਆਂ ਜੋ ਗੱਲਾਂ ਕਰਦਾ ਹੈ, ਸ਼ੀਣੀ ਮਾਂ ਦਾ ਜਾਇਆ ਮਰਨੋਂ ਰਤਾ ਨਾ ਡਰਦਾ ਹੈ।
ਓ ਮੁਸ਼ਕਲ ਨਾ ਬਣ ਜਾਵੇ ਜੀ ਇਸ ਰਾਜ ਦੁਲਾਰੇ ਤੇ, ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ।
ਓ ਗਲੋਂ ਗੁਲਾਮੀ ਲਾਹੁਣ ਦੀਆਂ ਜੋ ਗੱਲਾਂ ਕਰਦਾ ਹੈ, ਸ਼ੀਣੀ ਮਾਂ ਦਾ ਜਾਇਆ ਮਰਨੋਂ ਰਤਾ ਨਾ ਡਰਦਾ ਹੈ।
ਓ ਮੁਸ਼ਕਲ ਨਾ ਬਣ ਜਾਵੇ ਜੀ ਇਸ ਰਾਜ ਦੁਲਾਰੇ ਤੇ, ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ।
ਓ ਪਿੰਜਰੇ ਦੇ ਵਿੱਚ ਬੰਦ ਨਹੀਂ ਰਹਿਣਾ ਐਸੇ ਸ਼ੇਰਾਂ ਨੇ, ਹੱਕ ਆਪਣਾ ਲੈ ਕੇ ਛੱਡਣਾ ਮਰਦ ਦਲੇਰਾਂ ਨੇ।
ਓ ਨਜ਼ਰ ਕਿਤੇ ਨਾ ਲੱਗ ਜਾਵੇ ਅੰਬਰਾਂ ਦੇ ਤਾਰੇ ਤੇ, ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ।
ਬਈ ਸਾਰੀ ਜ਼ਿੰਦਗੀ ਜੋ ਦੇ, ਸਾਰੀ ਜ਼ਿੰਦਗੀ ਜੋ ਦੇ ਕੌਮ ਦੇ ਲੇਖੇ ਲਾਈ ਹੈ, ਮਜ਼ਲੂਮਾਂ ਦੀ ਖਾਤਰ ਲੈਂਦਾ ਏ ਲੜਾਈ ਹੈ।
ਓ ਮਾਣ ਹੁੰਦਾ ਏ ਸ਼ੇਰਾਂ ਤਾਈਂ ਸੰਗਲ ਮਾਰੇ ਤੇ, ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ।
ਓ ਰਲ ਕੇ